ਹਾਂਜੀ, ਗੱਲ ਆਪਾਂ ਕਰਦੇ ਹਾਂ, ਵੈਸੇ ਦੂਜੀਆਂ ਵੀਡੀਓ ਵਗੈਰਾ ਤਾਂ ਆਪਾਂ ਪਾਉਂਦੇ ਹੀ ਰਹਿੰਦੇ ਹਾਂ। ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਮਾਰਕੀਟ 'ਚ ਡਿਪ ਆਇਆ, ਤੁਸੀਂ ਆ ਇੱਕ ਦੋ ਦਿਨਾਂ ਤੋਂ ਲਾਸਟ ਦੇਖਿਆ, ਠੀਕ ਹੈ, ਜਿਹਦਾ ਕਾਰਨ ਦੱਸਿਆ ਜਾ ਰਿਹਾ ਵੀ ਚਾਈਨਾ ਨੇ ਇੱਕ ਲਾਂਚ ਕਰੀ ਆ ਕੰਪਨੀ ਜਾਂ ਐਪ ਆ ਉਹ Deepseek A I, ਜਿਵੇਂ ChatGPT ਆ ਉਵੇਂ ਹੀ Deepseek ਆ। ਉਹਦੇ ਕਰਕੇ ਕਾਰਨ ਦਿੱਤਾ ਜਾ ਰਿਹਾ ਹੈ ਵੀ ਮਾਰਕੀਟ ਦੇ ਵਿੱਚ ਯੂ ਐਸ ਮਾਰਕੀਟ ਹਿੱਲ ਗਈ, ਪੈਸਾ ਨਿਕਲ ਗਿਆ, ਜਿੰਨੇ ਵੀ A I sector ਸੀਗੇ ਸਾਰੇ ਪ੍ਰਭਾਵਿਤ ਹੋਏ ਆ, ਖਾਸ ਕਰਕੇ ਨਵੀਡੀਆ ਦੇ ਵਿੱਚੋਂ ਹਨਾ ਛੇ ਸੌ ਅੱਠ ਬਿਲੀਅਨ ਦੇ ਅਰਾਊਂਡ ਆਲਮੋਸਟ ਜਿਹੜਾ ਪੈਸਾ ਨਿਕਲ ਗਿਆ, ਇਨਵੈਸਟਰਾਂ ਨੇ ਕੱਢ ਲਿਆ। ਚਲੋ, ਜਿਹੜੇ ਬੰਦੇ ਮਾਰਕੀਟ ਨੂੰ ਸਮਝਦੇ ਆ, ਜਿਨ੍ਹਾਂ ਨੇ ਟਾਈਮ ਹੋ ਗਿਆ ਹਨਾ, ਬਹੁਤਿਆਂ ਤੋਂ ਤੁਸੀਂ ਸੁਣਿਆ ਹੋਊਗਾ ਮਾਰਕੀਟ 'ਚ ਕਰੈਕਸ਼ਨ ਹੋਣੀ ਹੈ, ਕਿਉਂਕਿ ਉਹਦੇ ਚੱਕਰ ਕੀ ਸੀਗਾ, ਟੈਰਿਫ ਦਾ ਫੀਅਰ ਆ, ਠੀਕ ਆ, ਟੈਰਿਫ ਲਾਉਣਾ ਇੱਕ ਫਰਵਰੀ ਨੂੰ ਕਹਿ ਰਹੇ ਆ, ਦੇਖੋ ਕੀ ਕਰਦਾ ਉਹ। ਦੂਜਾ ਟੈਕਸ ਦਾ ਆ ਗਿਆ, ਟਰੰਪ ਦੇ ਆਉਣ ਨਾਲ ਜਿਹੜਾ ਸੀਗਾ ਹੜਕੰਪ ਮੱਚਿਆ ਵਾ। ਉਹ ਹਰ ਸਾਲ ਦਰ ਸਾਲ ਜਾਂ ਮਾਰਕੀਟ ਦੇ ਵਿੱਚ ਕਰੈਕਸ਼ਨਾਂ ਆਉਂਦੀਆਂ ਹੀ ਰਹਿੰਦੀਆਂ, ਉਹਦਾ ਕਾਰਨ ਕੁਛ ਵੀ ਬਣੇ। ਐਤਕੀ ਇਹਨਾਂ ਨੇ Deepseek ਕਹਿ ਤਾ, ਠੀਕ ਹੈ, ਤੁਹਾਨੂੰ ਟਰੈਪ ਕਰਨਾ ਹੁੰਦਾ, ਦਿਮਾਗਾਂ ਨਾਲ ਖੇਡਣਾ ਹੁੰਦਾ। ਹੁਣ ਬੰਦਾ ਸੋਚਦਾ ਵੀ ਹਾਂ ਪਤਾ ਨਹੀਂ ਕੀ ਹੋ ਗਿਆ ਜੇ ਉਹ ਪੈਸਾ ਨਿਕਲ ਗਿਆ ਹੀ ਕਰ ਗਿਆ, ਇੰਨੇ ਦੇ ਉਹ ਘਾਟਾ ਪੈ ਗਿਆ, ਜਿਹੜੇ ਵੱਡੇ ਬੰਦੇ ਸੀਗੇ ਛੇ ਸੌ ਬਿਲੀਅਨ ਚੱਲ ਗਿਆ, ਐਂ ਹੋ ਗਿਆ। ਸਤਾਰਾਂ ਪਰਸੈਂਟ ਨਵੀਡੀਆ ਡਿੱਗਿਆ ਸੀ, ਦਸ ਪਰਸੈਂਟ ਦੂਜੇ ਦਿਨ ਹੀ ਰਿਕਵਰ ਵੀ ਕਰ ਗਿਆ, ਠੀਕ ਹੈ। ਉਹ ਸਭ ਉਹੀ ਮਾਈਂਡ ਗੇਮ ਆ, ਟਰੈਪ ਕਰਦੇ ਆ, ਉਹਦਾ ਕਾਰਨ ਕੋਈ ਵੀ ਹੋ ਸਕਦਾ, ਠੀਕ ਹੈ। ਹਾਂ, Deepseek ਇੱਦਾਂ ਜ਼ਰੂਰ ਆ ਵੀ ਬਹੁਤ ਘੱਟ ਲਾਗਤ ਵਿੱਚ ਚਾਈਨਾ ਨੇ ਯੂ ਐਸ ਦਾ ਜਿਹੜਾ ChatGPT ਆ ਜਾਂ ਓਪਨ A I ਆ, ਮਾਈਕਰੋਸਾਫਟ ਆ, ਜਿੰਨੀਆਂ ਵੀ ਇਹ ਟੈਕ ਕੰਪਨੀਜ਼ ਹੈਗੀਆਂ, ਉਹਨਾਂ ਨੂੰ ਇੱਕ ਵਧੀਆ ਕੰਪੀਟੀਟਰ ਦੀ ਤਰ੍ਹਾਂ ਕਰਿਆ, ਕਿਉਂਕਿ ਜਿਹੜਾ ਅਮਰੀਕਾ ਹੈਗਾ, ਅਮਰੀਕਾ ਨੇ ਚਾਈਨਾ 'ਤੇ ਬੈਨ ਲਾਇਆ ਹੋਇਆ ਸੀਗਾ, ਨਵੀਡੀਆ ਦੀਆਂ ਚਿੱਪਾਂ ਨਹੀਂ ਦੇਣੀਆਂ ਜਾਂ ਜਿਹੜਾ ਇਹ ਕੰਪਿਊਟਰ ਵਾਲਾ ਸਿਸਟਮ ਜਾਂ ਹੁੰਦਾ A I ਵਾਲਾ ਸਾਰਾ ਵੀ ਅਸੀਂ ਤੁਸੀਂ ਜੇ ਕਿਸੇ ਹੋਰ ਮੁਲਕ ਨੂੰ ਦੇ ਰਹੇ ਆ, ਉਹਨਾਂ 'ਤੇ ਵੀ ਬਹੁਤ ਜ਼ਿਆਦਾ ਰੂਲ ਰੈਗੂਲੇਸ਼ਨ ਸੀ ਵੀ ਤੁਸੀਂ ਚਾਈਨਾ ਨੂੰ ਨਹੀਂ ਸੈੱਲ ਕਰ ਸਕਦੇ, ਉਹਨਾਂ ਨੂੰ ਨਹੀਂ ਦੱਸ ਸਕਦੇ। ਤਾਂ ਉਹਨਾਂ ਨੇ ਉਹ ਚੀਜ਼ ਨਾ ਹੁੰਦਿਆਂ ਹੋਇਆਂ ਵੀ ਇੰਨਾ ਵਧੀਆ ਇੱਕ ਐਪ ਆ ਜਿਹੜੀ ਲਾਂਚ ਕਰੀ ਆ। ਬਟ ਇਹ ਨਾ ਸੋਚੋ ਵੀ ਹਾਂ ਇਹਦੇ ਕਰਕੇ ਮਾਰਕੀਟ 'ਚ ਐਂ ਹੋ ਗਿਆ ਹੋ ਗਿਆ। ਜਿਹੜੇ ਬੰਦੇ ਸਮਝਦੇ ਆ ਮਾਰਕੀਟ ਨੂੰ ਕਰਦੇ ਆ, ਉਹ ਇਹ ਚੀਜ਼ਾਂ ਹੋਣਗੀਆਂ ਹੀ ਹੁੰਦੀਆਂ, ਇਹ ਚੱਲੀ ਜਾਣਾ, ਇਹ ਰਿਕਵਰ ਵੀ ਹੋ ਗਿਆ। ਹੁਣ ਜਿਵੇਂ ਸਪਾਈ ਦੇਖ ਰਹੇ ਸੀਗੇ, ਸਪਾਈ ਆਲਮੋਸਟ ਪੰਜ ਸੌ ਮੈਨੂੰ ਲੱਗਦਾ ਪਚਾਨਵੇਂ, ਚੁਰਾਨਵੇਂ, ਸਤਾਨਵੇਂ ਤੱਕ ਇੱਦਾਂ ਚੱਲ ਗਿਆ ਸੀਗਾ, ਕਾਫੀ ਜਾਣੀ ਥੱਲੇ ਚੱਲ ਗਿਆ ਸੀ। ਉਹ ਦੂਜੇ ਦਿਨ ਹੀ ਰਿਕਵਰ ਵੀ ਹੋ ਗਿਆ ਨਾ, ਇੱਕ ਦੋ ਦਿਨਾਂ ਵਿੱਚ ਛੇ ਸੌ ਪੰਜ ਤੱਕ ਫਿਰ ਵੀ ਆ ਗਿਆ ਉੱਪਰ। ਤਾਂ ਕਰਕੇ ਉਹ ਅਗਲਿਆਂ ਨੇ ਆਪਦਾ ਪੈਸਾ ਕੱਢਣਾ ਹੁੰਦਾ, ਪ੍ਰੋਫਿਟ ਕੱਢਣਾ ਹੀ ਹੁੰਦਾ ਆ। ਹੁਣ ਟੈਕਸ ਟੁਕਸ ਭਰਨੇ ਆ, ਸਾਰਾ ਕੁਝ ਹੋਣਾ, ਬਾਕੀ ਟੈਰਿਫ ਲੱਗਣਾ ਫੀਅਰ ਹੈਗਾ ਹੀ ਆ, ਤੇ ਹੋ ਸਕਦਾ ਮਾਰਕੀਟ 'ਚ ਤੁਸੀਂ ਇੱਕ ਅੱਧੀ ਵਾਰੀ ਹੋਰ ਕਰੈਕਸ਼ਨ ਦੇਖੋ, ਠੀਕ ਹੈ ਜੀ।
ਤੇ ਬਾਕੀ Deepseek ਜਿਹੜੀ ਹੈਗੀ ਆ ਛੋਟੀ ਕੰਪਨੀ ਆ। ਹੁਣ ਤੁਸੀਂ ਕੀ ਸੋਚਦੇ ਆ ਵੀ ਜਿਹੜੀਆਂ ਐਡੀਆਂ ਵੱਡੀਆਂ ਵੱਡੀਆਂ ਕੰਪਨੀਆਂ ਨਵੀਡੀਆ ਵਗੈਰਾ ਜਾਂ ਮਾਈਕਰੋਸਾਫਟ ਆ ਜਾਂ ਇਹ ਐਪਲ ਵਰਗੇ ਆ ਜਾਂ ਹੋਰ ਜਿੰਨੀਆਂ ਵੀ ਹੈਗੀਆਂ, ਵੀ ਉਹਨਾਂ ਨੂੰ ਇਹ ਟੱਕਰ ਦੇ ਕੇ ਤੇ ਵੀ ਰਾਤੋਂ ਰਾਤ ਇਹਨਾਂ ਨੇ ਆਪਦੇ ਇਨਵੈਸਟਰ ਕੱਢ ਲਏ ਜਾਂ ਰਾਤੋਂ ਰਾਤ ਪਤਾ ਨਹੀਂ ਇਹ ਜਾਂ ਕੀ ਕਰਿਆ ਵੀ ਚਾਈਨਾ ਨੇ ਅਮਰੀਕਾ ਦੇ ਬੰਦੇ ਖਰੀਦ ਲਏ ਤੇ ਇਹ ਕੰਮ ਹੋ ਗਿਆ। ਠੀਕ ਆ, ਬੈਟਰ ਆ, ਬਟ ਐਡੀ ਵੀ ਗੱਲ ਨਹੀਂ ਜਿੰਨੀਆਂ ਇਹ ਏ ਆਈ ਸਿਸਟਮ ਆ ਜਾਂ ਟੈਕਨੋਲੋਜੀ ਆ। ਹੁਣ ਚਲੋ ਥੋੜ੍ਹਾ ਜਿਹਾ ਟ੍ਰੇਡਿੰਗ ਤੋਂ ਹਟ ਕੇ ਆਪਾਂ ਗੱਲ ਕਰਦੇ ਹਾਂ, ਠੀਕ ਹੈ ਜੀ। ਹਾਂ, ਟ੍ਰੇਡਿੰਗ ਤੋਂ ਇੰਨਾ ਵੀ ਸਿੱਖੋ ਜ਼ਰੂਰ, ਸਮੇਂ ਦੇ ਨਾਲ ਤੁਹਾਨੂੰ ਬਦਲਣਾ ਹੀ ਪੈਣਾ। ਜੇ ਨਾ ਸਿੱਖੋਗੇ, ਸੇਵਿੰਗ ਕਰਨ ਨਾ ਸਿੱਖੋਗੇ ਤਾਂ ਆਉਣ ਵਾਲਾ ਟਾਈਮ ਮਾੜਾ ਹੀ ਆ। ਉਹ ਦੱਸਦੇ ਆ ਕਿਵੇਂ ਆ ਜਿਹੜਾ A I ਵਾਲਾ ਸਿਸਟਮ ਹੁਣ ਆ ਰਿਹਾ, ਬਹੁਤ ਰੌਲਾ ਪੈ ਰਿਹਾ। ਹਰ ਦੂਜੀ ਤੀਜੀ ਵੀਡੀਓ ਤੁਹਾਨੂੰ A I ਤੇ ਮਿਲ ਜੂਗੀ YouTube ਤੇ। ਯੂਟਿਊਬਰ ਵੱਡੇ ਤੋਂ ਵੱਡਾ ਵੀ A I ਬਾਰੇ, Deepseek ਬਾਰੇ ਬਣਾ ਰਹੇ ਆ, ChatGPT ਬਾਰੇ ਆ ਰਹੇ ਆ ਕੋਰਸ ਵੱਡੇ ਵੱਡੇ, ਸਾਰਾ ਕੁਝ ਹੀ ਹੋਈ ਜਾਂਦਾ। ਜੇ ਤੁਸੀਂ ਦੇਖੋਗੇ ਇਹ ਪਿਛਲੇ ਪੰਜ ਦਸ ਦਸ ਸਾਲਾਂ ਦੇ ਵਿੱਚ ਦੁਨੀਆ ਬਹੁਤ ਤੇਜ਼ੀ ਨਾਲ ਚੇਂਜ ਹੋ ਰਹੀ ਆ, ਠੀਕ ਆ। ਤੁਹਾਡੀ ਪ੍ਰਾਈਵੇਸੀ ਜਾਂ ਤੁਸੀਂ ਕੁਛ ਰੱਖ ਲਓਗੇ ਆਪਦੇ ਲੁਕੋ ਕੇ ਜਾਂ ਇੱਦਾਂ, ਭੁੱਲ ਜਾਓ ਇਹ ਤਾਂ ਚੀਜ਼ਾਂ। ਫੋਰ ਐਗਜ਼ਾਮਪਲ, ਜਿਵੇਂ ਹੁਣ ਘਰ ਦੇ ਵਿੱਚ ਚਾਰ ਮੈਂਬਰ ਹੈਗੇ ਆ, ਇੰਨਾ ਕੁ ਟੈਕਨੋਲੋਜੀ ਨੇ, ਇਹਨਾਂ ਚੀਜ਼ਾਂ ਨੇ, ਸੋਸ਼ਲ ਮੀਡੀਆ ਨੇ ਇੰਨਾ ਕੁ ਤੁਹਾਨੂੰ ਆਪਦੇ ਹੈ ਨਾ ਅੰਡਰ ਕਰ ਲਿਆ ਵੀ ਜੇ ਚਾਰ ਜਣੇ ਹੈਗੇ ਆਪਦੇ ਆਪਦੇ ਫੋਨਾਂ 'ਚ ਬੈਠੇ ਆ, ਜੇ ਕੋਈ ਬੰਦਾ ਪੰਜ ਮਿੰਟ ਲਈ ਫੋਨ ਖੋਲ੍ਹ ਕੇ ਨਾ ਜੇ ਕੋਈ ਰੀਲਸ ਦੇਖਦਾ, ਟਿਕਟੋਕ ਦੇਖਦਾ ਜਾਂ ਕੁਛ ਹੋਰ ਕਰਦਾ, ਤਾਂ ਬਸ ਉਹ ਪਤਾ ਨਹੀਂ ਲੱਗਦਾ ਕਦੋਂ ਦੋ ਤਿੰਨ ਘੰਟੇ ਲੰਘ ਜਾਂਦੇ ਆ। ਅਤੇ ਕਈਆਂ ਦਾ ਮੈਂ ਇਹੋ ਜਿਹਾ ਬੁਰਾ ਹਾਲ ਦੇਖਿਆ, ਛੱਡਿਆ ਨਹੀਂ ਜਾਂਦਾ ਫੋਨ ਉਹਨਾਂ ਤੋਂ। ਜਵਾਕਾਂ ਨੂੰ ਵੀ ਆਪਾਂ ਛੋਟਿਆਂ ਛੋਟਿਆਂ ਨੂੰ ਉੱਧਰ ਨੂੰ ਤੋਰੀ ਜਾਂਦੇ ਹਾਂ। ਅਤੇ ਉਹਦੇ ਉੱਤੋਂ ਦੀ ਹੁਣ ਇਹ ਆਹ ਨਵੇਂ ਜਿਹੜੇ ਚੀਜ਼ਾਂ ਆ ਰਹੀਆਂ, A I ਆ ਗਿਆ ਜੇ ਆ ਗਿਆ, ਉਹ ਆ ਗਿਆ, ਇਹ ਕੀ ਆ? ਇਹ 'ਚ ਕੀ ਆ? ChatGPT ਆ ਜਾਂ ਇਹ ਸਾਰੇ ਆ ਵੀ ਉਹਨੂੰ ਤੁਸੀਂ ਕੁਛ ਵੀ ਪੁੱਛੋਗੇ ਜਾਂ ਕੋਈ ਘਰੇ ਸਿਸਟਮ ਵੀ ਜਿਹੜੇ ਲੱਗਦੇ ਆ ਆਪਣੇ ਅਲੈਕਸਾ ਲੁਕਸਾ ਜਾਂ ਸਾਰੇ ਇਹਦੇ ਅੰਡਰ ਹੀ ਆ ਚੀਜ਼ਾਂ ਦੀਆਂ, ਅਤੇ ਇਹਨੂੰ ਕੁਛ ਪੁੱਛੋਗੇ ਜਾਂ ਕੋਈ ਕੁਐਸਚਨ ਕਰੋਗੇ ਜਾਂ ਕੋਈ ਨੌਲੇਜ ਦੀ ਚੀਜ਼ ਚਾਹੀਦੀ ਆ, ਕੁਛ ਵੀ ਤੁਸੀਂ ਕੁਛ ਵੀ ਪੁੱਛੋਗੇ, ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕਰ ਦੂਗਾ, ਤੁਹਾਨੂੰ ਵੀਡੀਓ ਬਣਾ ਕੇ ਦੇ ਦੂਗਾ, ਜਿਹੜੀਆਂ ਤੁਸੀਂ ਵੀਡੀਓ ਵੀ ਦੇਖਦੇ ਆ। ਮੈਂ ਤਾਂ ਹੈਰਾਨ ਹੁੰਦਾ ਵੀ ਤੁਹਾਡੀ ਪ੍ਰਾਈਵੇਟ ਲਾਈਫ ਬਿਲਕੁਲ ਹੀ ਨਹੀਂ ਰਹਿ ਗਈ। ਤੁਸੀਂ ਸੋਸ਼ਲ ਮੀਡੀਆ 'ਤੇ ਜੇ ਆਪਦੀ ਫੈਮਿਲੀ ਦੀ ਫੋਟੋ ਵੀ ਪਾਉਂਦੇ ਆ ਤਾਂ ਉਹ ਪਤਾ ਨਹੀਂ ਤੁਹਾਡੇ ਸਾਹਮਣੇ ਕਿਸ ਰੂਪ ਦੇ ਵਿੱਚ ਬਣ ਕੇ ਆ ਜੇ। ਜਿਵੇਂ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਵੀ ਦੋ ਜਣਿਆਂ ਦੀਆਂ ਵੀਡੀਓ ਆ ਰਹੀ ਹੈ ਕਿਸ ਕਰਦਿਆਂ ਦੀ, ਮੁੰਡਾ ਮੁੰਡਾ ਜਾਂ ਹੋਰ ਕੋਈ ਵੀ ਸੈਲੀਬ੍ਰਿਟੀ ਚੱਕੋ, ਉਹ ਫੋਟੋ ਆ ਉਹਦੇ ਵਿੱਚ ਪਾਓ ਐਪ 'ਚ, A I 'ਚ, ਉਹਨੇ ਵੀਡੀਓ ਬਣਾ ਕੇ ਦੇ ਦੇਣੀ ਆ ਗਲਤ ਮਲਤ ਜਿਹੋ ਜਿਹੀ ਤੁਸੀਂ ਚਾਹੁੰਦੇ ਆ, ਅਤੇ ਉਹਦਾ ਬਹੁਤ ਗਲਤ ਯੂਜ਼ ਵੀ ਹੋਈ ਜਾਂਦਾ। ਅਤੇ ਮੈਂ ਹੈਰਾਨ ਆ, ਆਪਣੇ ਲੋਕ ਪਤਾ ਨਹੀਂ ਇੰਨੇ ਭੋਲੇ ਆ ਜਾਂ ਉਹਨਾਂ ਨੂੰ ਪਤਾ ਨਹੀਂ, ਉਹਦੇ 'ਤੇ ਥੱਲੇ ਗਾਲਾਂ ਕੱਢੀ ਜਾਂਦੇ ਆ, ਕਰੀ ਜਾਂਦੇ, ਇਹ ਕੀ ਕਰਦੇ ਆ, ਇਹ ਐਂ ਕਾਹਤੋਂ ਕਰੀ ਜਾਂਦੇ ਆ, ਇਹ ਬਹੁਤ ਕੁਝ ਬੋਲੀ ਜਾਂਦੇ ਆ। ਉਹ ਐਂ ਨਹੀਂ ਪਤਾ ਲੱਗਦਾ ਵੀ ਉਹ ਗਲਤ ਹੈਗੀ ਵੀ ਬਣਾਈ ਹੋਈ ਵੀਡੀਓ ਆ, ਅਤੇ ਫਰਕ ਉਹ 'ਚ ਲੱਗਦਾ ਨਹੀਂ ਹੈ ਨਾ ਇੰਨਾ। ਅਤੇ ਆਪਾਂ ਗੱਲ ਕਰਦੇ ਸੀ ਥੋੜ੍ਹਾ ਟ੍ਰੇਡਿੰਗ ਤੋਂ ਹਟ ਕੇ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆ। ਅਪਡੇਟ ਰੱਖੋ ਆਪਣੇ ਆਪ ਨੂੰ, ਬਟ ਇਹ ਨਾ ਸਮਝੋ ਵੀ ਤੁਹਾਡੀ ਕੋਈ ਪ੍ਰਾਈਵੇਟ ਲਾਈਫ ਰਹਿ ਚੁੱਕੀ ਅੱਜ ਦੇ ਟਾਈਮ 'ਚ, ਪ੍ਰਾਈਵੇਸੀ ਰਹਿ ਚੁੱਕੀ ਹੈ। ਤੁਹਾਡੇ ਘਰੇ ਫੋਨ ਜਾਂ ਟੈਕਨੋਲੋਜੀ ਦਾ ਜੋ ਵੀ smart T Vs A to Z ਸਾਰਾ ਕੁਛ ਹੈਗਾ, ਤੁਹਾਨੂੰ ਹਰ ਪਲ ਪਲ ਉਹ ਫੋਲੋ ਕਰ ਰਹੇ ਆ।
ਤੇ A I ਵਾਲਾ ਇੰਨਾ ਕੁ ਗੰਦਾ ਕੰਮ ਅੱਗੇ ਹੋ ਜਾਣਾ ਹੌਲੀ ਹੌਲੀ। ਇਹ ਨਾ ਸਮਝੋ ਵੀ ਹਾਂ ਇਹ ਬੈਟਰ ਕਰ ਦੂਗਾ ਲਾਈਫ, ਕਿਉਂਕਿ ਜਦੋਂ ਫੋਨ ਆਏ ਸੀਗੇ ਜਾਂ ਸੋਸ਼ਲ ਮੀਡੀਆ ਆਇਆ ਜਾਂ ਹੋਰ ਆ, ਲਾਈਫ ਬੈਟਰ ਦੀ ਜਗ੍ਹਾ ਬੰਦੇ ਹੋਰ ਕੰਪਲੀਕੇਟਡ ਹੋਈ ਜਾਂਦੀ ਹੈ ਜ਼ਿੰਦਗੀ ਲੋਕਾਂ ਦੀ, ਕਿਉਂਕਿ ਆਪਦੇ ਆਪਦੇ ਸੋਸ਼ਲ ਮੀਡੀਆ 'ਚ ਲੱਗਿਆ, ਫੋਨਾਂ 'ਤੇ ਲੱਗਿਆ ਬੰਦਾ, ਗੱਲਬਾਤ ਸੋਸ਼ਲੀ ਹੈ ਨਹੀਂ ਕਿਸੇ ਨਾਲ, ਇਕੱਲੇ ਬਸ ਇਹ 'ਤੇ ਇੰਟਰਨੈਟ 'ਤੇ ਹੀ ਆ। ਅਤੇ ਜਿਹੜਾ A I ਵਾਲਾ ਕੰਮ ਹੈ, ਇਹਨੇ ਤੁਹਾਨੂੰ ਇੰਨਾ ਕੁ ਅੰਡਰ ਕਰ ਲੈਣਾ ਆਪਦੇ ਹੌਲੀ ਹੌਲੀ, ਕਿਉਂਕਿ ਬੰਦਾ ਨੇ ਡਿਪੈਂਡ ਹੀ ਇਹ 'ਤੇ ਹੋ ਜਾਣਾ। ਨੋ ਡਾਊਟ ਇਹ ਬਣਾਈ ਇਨਸਾਨਾਂ ਨੇ ਹੈ। A I ਵਾਲਾ ਸਿਸਟਮ ਹੈ ਜਿਹੜਾ ਹੈ, ਇਹ ਉਹਨਾਂ ਲੋਕਾਂ ਨੇ ਬਣਾਈ ਹੈ ਜਿਹੜੀਆਂ ਗੌਰਮੈਂਟਾਂ ਜਾਂ ਜਿਹੜਾ ਪ੍ਰਸ਼ਾ ਹੈਗਾ ਇਹ ਸਿਸਟਮ ਸਾਰਾ ਜਿਹੜਾ ਤੁਹਾਨੂੰ ਕੰਟਰੋਲ ਕਰਨਾ ਚਾਹੁੰਦਾ, ਅਤੇ ਉਹ ਕਰ ਵੀ ਰਿਹਾ, ਠੀਕ ਹੈ। ਅਤੇ ਉਹੀ ਆ, ਬੰਦੇ ਅੱਜ ਤੋਂ ਬਾਅਦ ਬਸ A I ਨਾਲ ਹੀ ਗੱਲਾਂ ਕਰਿਆ ਕਰਨਗੇ। ਰੋਬੋਟ ਆ ਗਏ ਜਾਂ ਹੋਰ ਆ ਗਏ, ਫੋਨਾਂ ਵਿੱਚ ਆ ਗਿਆ, ਆਪਦਾ ਕੋਈ ਦੁੱਖ ਸੁੱਖ ਆ, ਪਰਸਨਲ ਗੱਲਬਾਤ ਆ, ਉਹ ਵੀ ਤੁਸੀਂ ਇਹਨਾਂ ਨਾਲ ਹੀ ਸ਼ੇਅਰ ਕਰਨੀ ਆ ਆਉਣ ਵਾਲੇ ਟਾਈਮ 'ਚ। ਅਤੇ ਉਹ ਜਿੰਨਾ ਕਰੋਗੇ ਉਹ ਉਨਾ ਸਾਰਾ A to Z ਚੀਜ਼ ਹਰੇਕ ਕਿਸੇ ਲਈ ਵੈਲੀਏਬਲ ਹੋਇਆ ਕਰੂਗੀ ਉਹ। ਜਿਵੇਂ ਜਿਹੜਾ ਡਾਰਕ ਵੈਬ ਕਹਿ ਦਿੰਦੇ ਆ ਜਾਂ ਹੋਰ ਆ, ਉਹ ਇੰਟਰਨੈਟ 'ਤੇ ਜਿਹੜੀ ਚੀਜ਼ ਚੱਲ ਗਈ ਹੈ ਨਾ, ਇੱਕ ਦੂਜੇ ਦੱਸਦੇ ਆ, ਜਿਵੇਂ ਹੁਣ ਤੁਸੀਂ ਦੇਖਦੇ ਹੀ ਆ, ਆਪਾਂ ਕੁਛ ਵੀ ਸੋਚਦੇ ਹਾਂ, ਇੱਥੋਂ ਤੱਕ ਸੋਚਦੇ ਹਾਂ, ਗੱਲ ਕਰਦੇ ਹਾਂ, ਆਪਾਂ ਨੂੰ ਉਹ ਚੀਜ਼ਾਂ ਆਪਣੇ ਫੋਨ 'ਚ ਆਉਣ ਲੱਗ ਜਾਂਦੀਆਂ, ਠੀਕ ਆ। ਕੁਛ ਬਾਏ ਕਰਨਾ, ਕੁਛ ਹੋਰ ਆ, ਉਹਦੇ ਰਿਲੇਟਡ ਤੁਹਾਨੂੰ ਚੀਜ਼ਾਂ ਆਉਣ ਲੱਗ ਜਾਂਦੀਆਂ। ਅਤੇ ਉਹ ਹੁਣ ਤਾਂ ਹੋਰ ਵੀ ਸੌਖਾ ਹੋ ਜਾਣਾ ਕੰਮ ਉਹਨਾਂ ਲਈ, ਕਿਉਂਕਿ A I ਨਾਲ ਬੰਦੇ ਨੇ ਆਪਦੀ ਪਰਸਨਲ ਇਨਫੋਰਮੇਸ਼ਨ ਵੀ ਸ਼ੇਅਰ ਕਰਨੀ ਹੈ, ਕਿਉਂਕਿ ਉਹ ਪਹਿਲਾਂ ਹੀ ਤੁਹਾਨੂੰ ਕਹਿੰਦੇ ਆ ਵੀ ਅਸੀਂ ਤੁਹਾਡੀ ਪਰਸਨਲ ਇਨਫੋਰਮੇਸ਼ਨ ਯੂਜ਼ ਕਰਾਂਗੇ। ਜੋ ਤੁਸੀਂ ਦੱਸਣਾ ਹੌਲੀ ਹੌਲੀ, ਪਹਿਲੀ ਗੱਲ ਤਾਂ ਪਹਿਲਾਂ ਹੀ ਇੰਨਾ ਕੁ ਜਾਣਦੇ ਆ ਇਹ ਜਿੰਨਾ ਤੁਸੀਂ ਨਹੀਂ ਆਪਣੇ ਆਪ ਬਾਰੇ ਜਾਣਦੇ, ਉਹਦੇ ਨਾਲੋਂ ਜ਼ਿਆਦਾ ਇਹ ਜਾਣਦੇ ਆ ਵੀ ਹਾਂ ਇਹਨਾਂ ਨੂੰ ਕੀ ਚੀਜ਼ ਅਸੀਂ ਵੇਚਣੀ ਹੈ, ਕਿਵੇਂ ਇਹਨਾਂ ਦਾ ਮਾਇੰਡ ਵਾਸ਼ ਕਰਨਾ। ਸੋ ਇਹੀ A I ਆ, ਬੰਦੇ ਡਿਪੈਂਡ ਹੋ ਜਾਣਗੇ ਹੌਲੀ ਹੌਲੀ। ਅਤੇ ਘਰ ਦੇ ਵਿੱਚ ਜੇ ਦੋ ਜਾਣੇ ਆ ਤਾਂ ਉਹੀ ਬਹੁਤ ਦੂਰ ਪਹਿਲਾਂ ਹੀ ਹੋਏ ਵੇ ਆ ਅਤੇ ਹੋਰ ਹੋ ਜਾਣਾ ਉਹਨਾਂ ਨੇ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਅਪਡੇਟ ਕਰਨਾ ਹੀ ਪੈਣਾ ਆਪਣੇ ਆਪ ਨੂੰ, ਚੀਜ਼ਾਂ ਨੂੰ ਯੂਜ਼ ਯੂਜ਼ ਕਰੋ, ਸਿੱਖੋ ਇਹਨਾਂ ਬਾਰੇ, ਟਰੇਡਿੰਗ ਬਾਰੇ ਸਿੱਖੋ ਜ਼ਰੂਰ, ਕਿਉਂਕਿ ਜੇ ਅੱਜ ਤੁਸੀਂ ਨਹੀਂ ਸੇਵਿੰਗ ਕਰਨਾ ਸਿੱਖਦੇ ਜਾਂ ਤੁਹਾਨੂੰ ਨਹੀਂ ਪਤਾ ਵੀ ਪੈਸਾ ਕਿਵੇਂ ਕੰਮ ਕਰ ਸਕਦਾ ਤੁਹਾਡੇ ਲਈ, ਤਾਂ ਆਉਣ ਵਾਲੇ ਟਾਈਮ 'ਚ ਤੁਸੀਂ ਬਹੁਤ ਪਿੱਛੇ ਰਹਿ ਜਾਣਾ। ਕਿਉਂਕਿ ਜਿਹੜਾ ਇਹ ਸਿਸਟਮ ਆਈ ਜਾਂਦੇ ਆ ਜੋਬਾਂ ਜੂਬਾਂ ਵਾਲਾ, ਭੁੱਲ ਜਾਓ ਵੀ ਜਿਹੜੀਆਂ ਫਿਜ਼ੀਕਲ ਜੋਬਾਂ ਹੈਗੀਆਂ ਜਾਂ ਆਪਾਂ ਕਰਦੇ ਹਾਂ, ਇਹ ਸਭ ਰਹਿਣਗੀਆਂ ਆਉਣ ਵਾਲੇ ਟਾਈਮ 'ਚ, ਪੰਜ ਦਸ ਸਾਲਾਂ 'ਚ ਸਭ ਖਤਮ ਕਰ ਦੇਣਾ ਜੇ ਤੁਸੀਂ ਅਪਡੇਟ ਨਾ ਹੋਏ ਤਾਂ ਔਖਾ ਹੀ ਆ। ਬਟ ਬੈਲੈਂਸ ਬਣਾ ਕੇ ਚੱਲਣਾ ਪੈਣਾ। ਜੇ ਘਰਾਂ ਵਿੱਚ ਵੀ ਤੁਸੀਂ ਇਹ ਚੀਜ਼ਾਂ ਯੂਜ਼ ਕਰਦੇ ਆ ਤਾਂ ਲਿਮਟ 'ਚ ਰੱਖੋ। ਹਾਂ, ਪ੍ਰਾਈਵੇਸੀ ਵਾਲਾ ਕੰਮ ਤਾਂ ਰਿਹਾ ਨਹੀਂ ਅੱਜ ਕੱਲ੍ਹ ਕਿਸੇ ਦਾ, ਬਸ ਇੰਨਾ ਕੁ ਜ਼ਰੂਰ ਰੱਖੋ ਵੀ ਅਗਾਂਹ ਆਉਣ ਵਾਲੇ ਟਾਈਮ 'ਚ ਤੁਸੀਂ ਇਹੋ ਜਿਹਾ ਕੁਛ ਨਾ ਇਹਨਾਂ ਚੀਜ਼ਾਂ ਨਾਲ ਸ਼ੇਅਰ ਕਰੋ ਜਿਹੜਾ ਤੁਹਾਨੂੰ ਸ਼ਰਮਿੰਦਾ ਹੋਣਾ ਪਵੇ ਆਉਣ ਵਾਲੇ ਟਾਈਮ 'ਚ। ਬਾਕੀ ਜਿਨ੍ਹਾਂ ਨੇ ਸ਼ਰਮ ਸ਼ੁਰਮ ਲਾਹ ਕੇ ਵੇਚ ਛੱਡੀ ਆ, ਉਹਨਾਂ ਦਾ ਕੀ ਕਹਿਣਾ। ਅਦਰਵਾਈਜ਼ ਇਹ ਚੀਜ਼ਾਂ ਹੈ ਖਤਰਨਾਕ ਹੀ ਆ, ਯੂਜ਼ ਕਰੋ ਆਪਦੇ ਫਾਇਦੇ ਲਈ, ਬਟ ਹੱਦ ਤੋਂ ਵੱਧ ਨਾ ਕਰੋ।